ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋ ਸਕਦਾ ਕਈ ਜਿਹੜੇ ਲੋਕ ਇਸ ਵੀਡੀਓ ਤੋਂ ਬਾਅਦ ਮੈਨੂੰ ਗੱਦਾਰ ਕਹਿਣ, ਮੈਨੂੰ ਮਾੜਾ ਕਹਿਣ, ਜੋ ਵੀ ਕਹਿਣਗੇ ਕਬੂਲ ਆ, ਪਰ ਕਿਤੇ ਨਾ ਕਿਤੇ ਦਿਲ ਦੇ ਵਿੱਚ ਕਈਆਂ ਦਿਨਾਂ ਤੋਂ ਇਹ ਗੱਲ ਰੜਕ ਰਹੀ ਸੀ ਕਿ ਯਾਰ ਦਿੱਲੀ ਨੂੰ ਕੋਈ ਫਰਕ ਪੈਂਦਾ ਕਿ ਨਹੀਂ ਪੈਂਦਾ। ਆਪਣੇ ਕਿਸੇ ਵੀ ਸੰਘਰਸ਼ ਤੋਂ, ਕਿਸੇ ਵੀ ਗੱਲ ਤੋਂ ਦਿੱਲੀ ਨੂੰ ਕੋਈ ਫਰਕ ਪੈ ਰਿਹਾ? ਜੇ ਆਪਾਂ ਗੱਲ ਕਰੀਏ ਭੁੱਖ ਹੜਤਾਲ ਦੀ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਲਈ, ਡਿਬਰੂਗੜ੍ਹ ਵਿਖੇ ਬੈਠੇ ਸਿੰਘਾਂ ਲਈ ਜੋ ਭੁੱਖ ਹੜਤਾਲ ਚੱਲ ਰਹੀ ਆ ਤੇ ਜੋ ਉਹਨਾਂ ਵੱਲੋਂ ਭੁੱਖ ਹੜਤਾਲ ਚਲਾਈ ਜਾ ਰਹੀ ਆ, ਕੀ ਇਹਦਾ ਕੋਈ ਰਿਜ਼ਲਟ ਹੈ? ਕੋਈ ਦਿੱਲੀ ਨੂੰ ਇਹਦਾ ਕੋਈ ਫਰਕ ਪਊਗਾ? ਕੀ ਤੁਹਾਨੂੰ ਲੱਗਦਾ ਕਿ ਫਰਕ ਪਊਗਾ? ਦਿੱਲੀ ਨੂੰ ਕਿਸਾਨੀ ਧਰਨੇ ਤੇ ਜੇ ਆਪਾਂ ਲੈ ਲਈਏ, ਕਿਸਾਨੀ ਧਰਨੇ ਦੇ ਵਿੱਚ ਉਹਨਾਂ ਨੇ ਗੋਲੀਆਂ ਚਲਾਈਆਂ। ਹਾਲਾਂਕਿ ਕਿਸਾਨੀ ਧਰਨਾ ਜਿਹੜਾ ਉਹ ਰਾਜ ਦੀ ਗੱਲ ਦਾ ਨਹੀਂ, ਉਹ ਪੰਥਕ ਨਹੀਂ, ਉਹ ਕਿਸਾਨੀ ਤੇ ਰਿਲੇਟਡ ਆ, ਪਰ ਉਹ ਕਿਸਾਨਾਂ ਨੂੰ ਵੀ ਦਿੱਲੀ ਨਹੀਂ ਬਖਸ਼ ਰਹੀ। ਦਿੱਲੀ ਕਿਸਾਨਾਂ ਤੇ ਵੀ ਗੋਲੀਆਂ ਦੀ ਬੌਛਾੜ, ਜੋ ਉੱਥੇ ਘਾਣ ਹੋਇਆ ਨੌਜਵਾਨਾਂ ਦਾ, ਇਹ ਤੁਹਾਨੂੰ ਵੀ ਪਤਾ। ਤੇ ਬੋਰੀਆਂ ਦੇ ਵਿੱਚ ਪਾ ਕੇ ਨੌਜਵਾਨਾਂ ਨੂੰ ਚੱਕ ਕੇ ਲੈ ਗਏ, ਇੰਨਾ ਤਸ਼ੱਦਦ ਕੀਤਾ, ਦੁਬਾਰਾ ਫੇਰ ਵਾਪਸ ਹਸਪਤਾਲ ਦੇ ਵਿੱਚ ਦਾਖਲ ਹੋ ਗਏ, ਉਹਨਾਂ ਤੇ ਪਰਚਾ ਵੀ ਦਰਜ ਕਰਤਾ ਨੌਜਵਾਨਾਂ ਤੇ, ਫੇਰ ਵੀ ਉਹ ਕਹਿ ਰਹੇ ਆ ਕਿ ਅਸੀਂ ਕੁਝ ਨਹੀਂ ਕੀਤਾ। ਸੋ ਦਿੱਲੀ ਨੂੰ ਕੋਈ ਫਰਕ ਨਹੀਂ ਪੈ ਰਿਹਾ। ਦਿੱਲੀ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਤੁਸੀਂ ਭੁੱਖ ਹੜਤਾਲ ਕਰਕੇ ਆਪਣਾ ਆਪ ਗਵਾ ਰਹੇ ਹੋ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਜੇ ਲੱਗਦਾ ਫਰਕ ਪੈਂਦਾ ਤਾਂ ਵਧੀਆ ਗੱਲ ਆ, ਚੱਲਣਾ ਚਾਹੀਦਾ। ਬਾਪੂ ਸੂਰਤ ਸਿੰਘ ਨੇ ਅੱਜ ਤੱਕ ਭੁੱਖ ਹੜਤਾਲ ਚੱਲ ਰਹੀ ਆ, ਕੋਈ ਫਰਕ ਪਿਆ? ਬੰਦੀ ਸਿੰਘਾਂ ਲਈ ਮੋਰਚਾ ਲੱਗਿਆ, ਬਾਪੂ ਸੂਰਤ ਸਿੰਘ ਨੇ ਉੱਥੇ ਮੋਰਚਾ ਲਾਇਆ, ਉਸ ਤੋਂ ਬਾਅਦ ਮੋਹਾਲੀ ਮੋਰਚਾ ਲਾਇਆ, ਹਜੇ ਤੱਕ ਚੱਲ ਰਿਹਾ। ਤੇ ਉੱਥੇ ਰਾਤ ਨੂੰ 5-7 ਬੰਦੇ ਹੁੰਦੇ ਆ। ਇਹ ਆਪਣੀ ਅਸਲੀਅਤ ਕਹਿ ਲਓ ਜਾਂ ਆਪਣੀ ਸਿਸਟਮ ਕਹਿ ਲਓ ਜਾਂ ਕੁਝ ਵੀ ਕਹਿ ਲਓ ਕਿ ਇਹ ਹਾਲਾਤ ਆ। ਤੇ ਉਹਨਾਂ ਨੂੰ ਦੇਖ ਲੈਣਾ ਚਾਹੀਦਾ ਸੀ। ਤੇ ਆਪਾਂ ਇਸ ਟਾਈਮ ਭੁੱਖ ਹੜਤਾਲ ਤੇ ਸਾਰੇ ਚੱਲ ਰਹੇ ਆ। ਭਾਈ ਸਾਹਿਬ ਦੇ ਮਾਤਾ ਜੀ ਜੋ ਸੰਘਰਸ਼ੀਲ ਨੌਜਵਾਨ ਆ, ਉਹਨਾਂ ਦੇ ਮਾਤਾ ਜੀ, ਉਹਨਾਂ ਦੇ ਸਾਥੀਆਂ ਦੇ ਮਾਤਾ ਪਿਤਾ, ਤੇ ਮਤਲਬ ਮਨ ਦੇ ਵਿੱਚ ਇਹੀ ਗੱਲ ਆਉਂਦੀ ਸੀ ਕਿ ਯਾਰ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਆਪਾਂ ਨੂੰ ਸੋਚਣਾ ਚਾਹੀਦਾ ਕਿ ਦਿੱਲੀ ਇਹੀ ਚਾਹੁੰਦੀ ਆ ਕਿ ਇਹ ਆਪਣਾ ਆਪ ਆਪੇ ਗਵਾ ਲੈਣ, ਸਾਨੂੰ ਇਹਨਾਂ ਨੂੰ ਮਾਰਨਾ ਨਾ ਪਵੇ।
ਧੰਨ ਆ ਉਹ ਬੰਦੀ ਸਿੰਘ ਯਾਰ, ਜਿਨ੍ਹਾਂ ਨੇ ਹੁਣ ਤੱਕ ਹਮੇਸ਼ਾ ਚੜ੍ਹਦੀ ਕਲਾ ਦੀ ਗੱਲ ਕੀਤੀ, ਉਹਨਾਂ ਨੇ ਕਦੇ ਵੀ ਅਜਿਹੀ ਕੋਈ ਗੱਲ ਨਹੀਂ ਕੀਤੀ। ਕਿਉਂ? ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਅਸੀਂ ਇੰਨੇ ਵੱਡੇ ਵੱਡੇ ਕਾਰਨਾਮੇ ਕੀਤੇ, ਵੱਡੀਆਂ ਗੱਲਾਂ ਕੀਤੀਆਂ, ਕੌਮ ਲਈ ਜਿਹੜਾ ਤਸ਼ੱਦਦ ਵੀ ਝੱਲਿਆ, ਕੌਮ ਲਈ ਜਿਹੜਾ ਇੰਨੀਆਂ ਵੱਡੀਆਂ ਗੱਲਾਂ ਕੀਤੀਆਂ, ਪਰ ਫੇਰ ਵੀ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਉਹ ਗੱਲ ਨਹੀਂ ਬਣ ਰਹੀ। ਕਿਉਂ ਨਹੀਂ ਬਣ ਰਹੀ? ਕਿਉਂਕਿ ਸਰਕਾਰਾਂ ਨੂੰ ਪਤਾ, ਹੁਣ ਭਗਵੰਤ ਮਾਨ ਸਰਕਾਰ ਜਾਂ ਦੂਜੀਆਂ ਦਿੱਲੀ ਸਰਕਾਰਾਂ, ਉਹ ਕਿਉਂ ਨਹੀਂ ਇਸ ਗੱਲ ਵੱਲ ਆ ਰਹੀਆਂ? ਕਿਉਂਕਿ ਉਹਨਾਂ ਨੂੰ ਪਤਾ ਕਿ ਇਹਨਾਂ ਦੇ ਵਿੱਚ, ਕਿਉਂਕਿ ਗੱਦਾਰ ਹਰ ਥਾਂ ਤੇ ਹੁੰਦੇ ਆ, ਕਿਉਂਕਿ ਉਹਨਾਂ ਨੂੰ ਪਤਾ ਕਿ ਗੱਦਾਰ ਆ ਜਿਹੜੇ ਉਹ ਸਾਡੇ ਹੀ ਆ ਵਿੱਚ ਇਹਨਾਂ ਦੇ, ਉਹਨਾਂ ਨੇ ਮੁੜ ਕੇ ਮੂਹਰੇ ਲੱਗਣਾ, ਉਹਨਾਂ ਨੇ ਹੀ ਜਿਹੜਾ ਪੈਰਵਾਈ ਕਰਨੀ ਆ, ਤੇ ਅਸੀਂ ਕਿਉਂ ਟੈਨਸ਼ਨ ਲਈਏ? ਸਾਨੂੰ ਟੈਨਸ਼ਨ ਲੈਣ ਦੀ ਕੀ ਲੋੜ ਆ? ਨੌਜਵਾਨੀ ਜਿਹੜੀ ਆ ਉਹ ਖੁੱਲ੍ਹ ਕੇ ਮੂਹਰੇ ਕਿਉਂ ਨਹੀਂ ਆ ਰਹੀ? ਕਿੱਧਰ ਗਿਆ ਉਹ ਲੱਖ ਬੰਦਾ ਜਿਹਨੂੰ ਅੰਮ੍ਰਿਤ ਪਾਨ ਕਰਵਾਇਆ ਸੀ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਟੀਮ ਨੇ? ਕਿੱਥੇ ਆ ਉਹ ਲੱਖ ਬੰਦਾ? ਕਿੱਥੇ ਆ ਉਹ ਲੋਕ? ਯਾਦ ਆ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਫੜਨ ਦਾ, ਉਹਨਾਂ ਦੀ ਟੀਮ ਨੂੰ ਫੜਨ ਦਾ ਸਿਸਟਮ ਕ੍ਰੀਏਟ ਕੀਤਾ ਗਿਆ ਸੀ। ਮੈਨੂੰ ਹਜੇ ਯਾਦ ਆ ਕਿ ਉਦੋਂ ਜਦੋਂ ਸਾਨੂੰ ਫੜ ਕੇ ਜੇਲ੍ਹ ਦੇ ਵਿੱਚ ਸਿੱਟਿਆ ਗਿਆ ਸੀ, ਉਦੋਂ ਕਈਆਂ ਨੇ ਸਾਡੇ ਨੰਬਰ ਤੱਕ ਬਲੌਕ ਲਿਸਟ 'ਚ ਪਾਤੇ, ਕਈਆਂ ਨੇ ਜਿਹੜਾ ਉਦੋਂ ਡੀਪੀਆਂ ਤੱਕ ਲਾਹਤੀਆਂ, ਤੇ ਜਿਹੜੇ ਅੱਜ ਬੜ੍ਹਕਾਂ ਮਾਰ-ਮਾਰ ਕੇ ਕਹਿ ਰਹੇ ਆ ਕਿ ਹਾਂ ਅਸੀਂ ਸੀ, ਅਸੀਂ ਸੀ, ਅਜਿਹਿਆਂ ਨੇ ਕਈਆਂ ਨੇ ਉਦੋਂ ਡੀਪੀਆਂ ਤੱਕ ਲਾਹਤੀਆਂ ਸੀ ਅੰਮ੍ਰਿਤਪਾਲ ਸਿੰਘ ਖਾਲਸਾ ਦੀਆਂ। ਇਹ ਅਸਲੀਅਤ ਆ ਅੱਜ ਦੀ, ਤਰਾਸਦੀ ਆ ਇਹ। ਜਿਹੜੇ ਸੰਘਰਸ਼ਸ਼ੀਲ ਯੋਧੇ ਆ, ਸੰਘਰਸ਼ਸ਼ੀਲ ਜਿਹੜੇ ਪੁਰਾਣੇ ਹੈਗੇ ਆ, ਉਹ ਵੀ ਮਤਲਬ ਸੰਘਰਸ਼ ਲੜਨ ਵਾਲੇ ਸੂਰਮੇ, ਉਹਨਾਂ ਨੂੰ ਵੀ ਅੱਜ ਧਰਨਿਆਂ ਦੇ ਵਿੱਚ ਬਹਿਣਾ ਪੈ ਰਿਹਾ, ਇਹ ਵੀ ਤਰਾਸਦੀ ਆ। ਉਹਨਾਂ ਨੂੰ ਵੀ ਸ਼ਾਇਦ ਸ਼ਰਮ ਆਉਂਦੀ ਹੋਊਗੀ ਕਿ ਯਾਰ ਕਿੱਥੇ ਆ ਗਏ ਯਾਰ, ਕੀ ਚੱਲ ਰਿਹਾ, ਕਿੱਥੇ ਸਾਡਾ ਰਾਜ ਹੁੰਦਾ ਸੀ, ਕਿੱਥੇ ਸਾਨੂੰ ਮਾਈਕ ਫੜਨੇ ਪੈ ਰਹੇ ਆ। ਸੋ ਜੇ ਤਾਂ ਦਿੱਲੀ ਨੂੰ ਫਰਕ ਪੈਂਦਾ, ਤੁਹਾਨੂੰ ਲੱਗਦਾ ਕਿ ਦਿੱਲੀ ਨੂੰ ਫਰਕ ਪੈਂਦਾ, ਤਾਂ ਭੁੱਖ ਹੜਤਾਲ ਜਿਹੜੀ ਆ ਉਹ ਰੱਖਣੀ ਚਾਹੀਦੀ ਆ। ਜੇ ਤੁਹਾਨੂੰ ਲੱਗਦਾ ਕਿ ਪਹਿਲਾਂ ਕੋਈ ਫਰਕ ਨਹੀਂ ਪਿਆ ਤੇ ਗਾਂਹ ਕੀ ਫਰਕ ਪਊਗਾ? ਹੁਣ ਤੁਸੀਂ ਇਹ ਸੋਚੋਗੇ ਕਿ ਯਾਰ ਉੱਥੇ ਇਕੱਠ ਹੋਣਾ ਚਾਹੀਦਾ, ਵੱਧ ਤੋਂ ਵੱਧ ਇਕੱਠ ਹੋਣਾ ਚਾਹੀਦਾ, ਫਿਰ ਫਰਕ ਪਊਗਾ। ਇਕੱਠ ਬੰਦੀ ਸਿੰਘਾਂ ਦੇ ਮੋਰਚੇ ਦੇ ਵਿੱਚ ਮੋਹਾਲੀ ਵੀ ਹੋਇਆ ਸੀ, ਇਕੱਠ ਕਿਸਾਨੀ ਧਰਨੇ ਦੇ ਵਿੱਚ ਵੀ ਹੋ ਰਿਹਾ। ਇਕੱਠ ਪਿਛਲੀ ਵਾਰੀ ਕਿਸਾਨੀ ਧਰਨਾ ਜਿਹੜਾ ਹੋਇਆ ਸੀ, ਜਿਹੜਾ 2 ਸਾਲ ਚੱਲਿਆ, ਤੇ ਉਹ ਉਦੋਂ ਬਾਅਦ ਚਲੋ ਆਪਾਂ ਕਹੇ ਵੀ ਜਿੱਤ ਕੇ ਆ ਗਏ। ਕੀ ਜਿੱਤ ਕੇ ਆ ਗਏ ਯਾਰ ਆਪਾਂ? ਦੀਪ ਸਿੱਧੂ ਗਵਾਇਆ ਤੇ ਅੱਜ ਕਈ ਕਹਿ ਰਹੇ ਆ ਕਿ ਦੀਪ ਸਿੱਧੂ ਦੀ ਕੀ ਦੇਣ ਆ, ਦੀਪ ਸਿੱਧੂ, ਜਦੋਂ ਕਿਸਾਨੀ ਧਰਨੇ ਦੀ ਗੱਲ ਹੁੰਦੀ ਆ ਉਦੋਂ ਦੀਪ ਸਿੱਧੂ ਦੀ ਗੱਲ ਕਿਉਂ ਆਉਂਦੀ ਹੈ? ਇਹੋ ਜਿਹੇ ਵੀ ਕਈ ਹੈਗੇ ਆ।
ਤੇ ਮਤਲਬ ਅੱਜ ਐਤਕੀ ਜਿਹੜੀਆਂ ਪਿਛਲੀ ਵਾਰੀ ਫਸਲਾਂ ਵਿਕੀਆਂ, ਉਹ ਵੀ ਪ੍ਰਾਈਵੇਟ ਸ਼ੈਲਰਾਂ ਨੂੰ ਗਈਆਂ, ਅਗਲਿਆਂ ਨੇ ਆਪਦੀ ਮਰਜ਼ੀ ਦੇ ਹਿਸਾਬ ਨਾਲ ਆ ਕੇ ਰੇਟ ਲਾਇਆ। ਤੇ ਫਿਰ ਕੀ ਫਾਇਦਾ ਹੋਇਆ ਕਾਲੇ ਕਾਨੂੰਨ ਵਾਪਸ ਕਰਾਉਣ ਦਾ? ਮਤਲਬ ਕਿ ਉਹਨਾਂ ਨੇ ਜਦੋਂ ਦੱਸ ਹੀ ਦਿੱਤਾ ਕਿ ਅਸੀਂ ਗੋਲੀਆਂ ਚਲਾ ਰਹੇ ਹਾਂ, ਜਦੋਂ ਉਹਨਾਂ ਨੇ ਕਿਸਾਨਾਂ ਤੇ ਉੱਥੇ ਨੌਜਵਾਨਾਂ ਤੇ ਇੰਨਾ ਤਸ਼ੱਦਦ ਕੀਤਾ ਸਿਰਫ ਕਿਸਾਨੀ ਮੰਗਾਂ ਨੂੰ ਲੈ ਕੇ, ਤੇ ਫਿਰ ਤੁਸੀਂ ਸੋਚੋ ਜਿਹੜੇ ਰਾਜ ਦੀ ਗੱਲ ਕਰਦੇ, ਜਿਹੜੇ ਕੌਮ ਦੀ ਗੱਲ ਕਰਦੇ ਆ, ਜਿਹੜੇ ਵੱਖਰੇ ਰਾਜ ਦੀ ਗੱਲ ਹੀ ਕਰੀ ਜਾਂਦੇ ਆ ਯਾਰ, ਉਹਨਾਂ ਨੂੰ ਕਿੱਥੇ ਬਖਸ਼ਣਗੇ ਉਹ? ਕਿੱਥੇ ਤੁਸੀਂ ਉਮੀਦ ਕਰਦੇ ਹੋ? ਫਿਰ ਤੁਸੀਂ ਉਮੀਦ ਕਰ ਰਹੇ ਹੋ ਹਾਈ ਕੋਰਟ ਤੇ, ਸੁਪਰੀਮ ਕੋਰਟ ਤੇ, ਕਾਨੂੰਨ ਤੇ। ਤੁਹਾਨੂੰ ਲੱਗਦਾ ਕਿ ਯਾਰ ਕਾਨੂੰਨ ਬੰਦੀ ਸਿੰਘਾਂ ਲਈ, ਜਿਹੜੇ ਕਿੰਨੇ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਬੈਠੇ ਆ, ਉਹਨਾਂ ਲਈ ਕਾਨੂੰਨ ਕੋਈ ਨਹੀਂ ਯਾਰ? ਤੇ ਤੁਹਾਨੂੰ ਲੱਗਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਲਈ ਵੀ ਕੋਈ ਕਾਨੂੰਨ ਤਹਿਤ ਆਪਾਂ ਉਹਨਾਂ ਨੂੰ ਬਾਹਰ ਕੱਢਾਂਗੇ ਯਾਰ, ਉਹ ਆ ਜਾਣਗੇ? ਸਿੱਖ ਰਾਜ ਦੀ ਗੱਲ ਕੀਤੀ ਆ ਉਹਨਾਂ ਨੇ। ਫੇਰ ਯਾਰ ਤੁਹਾਨੂੰ ਲੱਗਦਾ ਕਿ ਯਾਰ ਹੁਣ ਆਪਾਂ ਆਪਣੇ ਕੋਲ ਡੰਡੇ ਆ ਯਾਰ, ਆਪਾਂ ਲੱਗਦਾ ਕਿ ਤੁਹਾਨੂੰ ਡੰਡਿਆਂ ਨਾਲ ਦਿੱਲੀ ਹਕੂਮਤ ਦਾ ਆਪਾਂ ਸਾਹਮਣਾ ਕਰਾਂਗੇ? ਉਧਰੋਂ ਗੋਲੀਆਂ ਚੱਲ ਰਹੀਆਂ ਤੇ ਆਪਾਂ ਡੰਡੇ ਫੜ ਕੇ ਖੜੇ ਆ, ਤੇ ਆਪਾਂ ਉਹਨਾਂ ਗੋਲੀਆਂ ਦਾ ਮੁਕਾਬਲਾ ਕਰਾਂਗੇ ਯਾਰ, ਹਕੂਮਤ ਨਾਲ ਲੜਾਂਗੇ ਆਪਾਂ? ਲੱਗਦਾ? ਗੁੱਸਾ ਲੱਗੂਗਾ ਕਈਆਂ ਨੂੰ ਯਾਰ, ਪਰ ਇਹ ਅਸਲੀਅਤ ਆ, ਤਰਾਸਦੀ ਆ ਅੱਜ ਕੱਲ ਦੀ। ਸੋ ਬੇਨਤੀ ਇਹੀ ਸੀ ਕਿ ਭੁੱਖ ਹੜਤਾਲ ਦੇ ਨਾਲ ਜਿਹੜਾ, ਮੈਂ ਨਹੀਂ ਚਾਹੁੰਦਾ ਕਿ ਯਾਰ ਕਿਸੇ ਦਾ ਕੋਈ ਵੀ ਨੁਕਸਾਨ ਹੋਵੇ। ਸੋ ਸ਼ਹੀਦੀ ਜਿਹੜੀ ਆ ਉਹ ਸ਼ਹੀਦੀ ਹੈਗੀ ਆ, ਉਹ ਮੰਨੀ ਜਾਣੀ ਆ, ਪਰ ਕਿਤੇ ਨਾ ਕਿਤੇ ਆਪਣੇ ਜੋ ਅਸਲੀਅਤ ਆ, ਆਪਣੀ ਜੋ ਤਰਾਸਦੀ ਆ, ਆਪਣੀ ਕੌਮ ਦੇ ਵਿੱਚ ਪਹਿਲਾਂ ਹੀ ਇੰਨੇ ਗੱਦਾਰ ਵੜ ਚੁੱਕੇ ਆ ਕਿ ਨੌਜਵਾਨਾਂ ਨੂੰ ਜਾਂ ਲੋਕਾਂ ਨੂੰ ਸਮਝ ਹੀ ਨਹੀਂ ਆ ਰਹੀ ਕਿ ਅਸੀਂ ਜਾਈਏ ਕਿਹਦੇ ਵੱਲ, ਅਸੀਂ ਵਿਸ਼ਵਾਸ ਕੀਹਤੇ ਕਰੀਏ, ਅਸੀਂ ਕਿਹਦੇ ਮਗਰ ਲੱਗੀਏ। ਸੋ ਕਿਸੇ ਪ੍ਰਧਾਨ ਦੇ ਮਗਰ ਲੱਗਣ ਦੀ ਬਜਾਏ ਖੁਦ ਪ੍ਰਧਾਨ ਬਣਨਾ ਸਿੱਖੋ ਤਾਂ ਵਧੀਆ ਗੱਲ ਰਹੂਗੀ, ਬਹੁਤ ਮੱਚ ਬੈਟਰ ਰਹੂਗਾ। ਕਿਉਂਕਿ ਬਹੁਤ ਸੰਘਰਸ਼ੀਲ ਜਿਹੜੇ ਇੱਥੇ ਯੋਧੇ ਬੈਠੇ ਆ, ਉਹਨਾਂ ਨੇ ਵੀ ਇਹ ਨਹੀਂ ਗੱਲ ਸੋਚੀ ਕਦੇ ਵੀ ਯਾਰ ਭੁੱਖ ਹੜਤਾਲ ਰੱਖੀਏ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਯਾਰ ਦਿੱਲੀ ਕੋਈ ਫਰਕ ਨਹੀਂ ਪੈਂਦਾ ਦਿੱਲੀ ਨੂੰ। ਦਿੱਲੀ ਨੂੰ ਸਿਰਫ ਫਰਕ ਤੇ ਫਰਕ ਪੈਣਾ ਬਾਹਰੋਂ, ਬਾਹਰਲੀਆਂ ਯੂਨਾਈਟਿਡ ਸਟੇਸ਼ਨਸ ਤੋਂ, ਯੂਨਾਈਟਿਡ ਨੇਸ਼ਨ ਤੇ ਬਾਹਰਲੇ UN ਤੋਂ, ਬਾਹਰਲੀਆਂ ਕੰਟਰੀਆਂ ਤੋਂ। ਇੱਥੇ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਸੋ ਜੇ ਫਰਕ ਪਊਗਾ ਤਾਂ ਫਿਰ ਸਾਰੀ ਏਕਤਾ ਨਾਲ ਪਊਗਾ, ਉਹ ਹੋਣੀ ਨਹੀਂ। ਘਰ ਦੇ ਵਿੱਚ ਏਕਤਾ ਨਹੀਂ ਹੁੰਦੀ ਯਾਰ, ਆਪਾਂ ਜਥੇਬੰਦੀਆਂ ਦੀ ਏਕਤਾ ਦੀ ਗੱਲ ਕਰਦੇ ਹਾਂ, ਲੋਕਾਂ ਦੀ ਏਕਤਾ ਦੀ ਗੱਲ ਕਰਦੇ ਹਾਂ। ਹੁਣ ਆਗੂ ਜਿਹੜੇ ਕਿਸਾਨੀ ਧਰਨੇ ਦੇ ਵਿੱਚ ਬੈਠੇ ਆ, ਉੱਥੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਨਾਅਰੇ ਲੱਗੇ, ਦੀਪ ਸਿੱਧੂ ਦੇ ਨਾਅਰੇ ਲੱਗੇ, ਪੰਥ ਦੀ ਗੱਲ ਹੋਈ, ਕੌਮ ਦੀ ਗੱਲ ਕਰਾਂਗੇ ਜੀ। ਹੁਣ ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਧਰਨੇ ਦੀ ਗੱਲ ਕੀਤੀ? ਕੀ ਉਹ ਕਰਨਗੇ?
ਕਿੱਥੇ ਫਿਰਦੇ ਆ ਯਾਰ ਆਪਾਂ? ਸੋ ਆਪਾਂ ਆਪਦੀਆਂ ਜਾਨਾਂ ਜਿਹੜੀਆਂ ਬਹੁਤ ਕੀਮਤੀ ਆ, ਜਿਹੜੀਆਂ ਮਤਲਬ ਕੌਮ ਨੂੰ ਜਿਉਂਦਾ ਤੇ ਜਾਗਦਾ ਰੱਖ ਰਹੀਆਂ, ਉਹਨਾਂ ਦੀਆਂ ਜਾਨਾਂ ਬਹੁਤ ਕੀਮਤੀ ਆ ਆਪਣੇ ਵਾਸਤੇ। ਸੋ ਸੰਘਰਸ਼ ਆ ਜਿਹੜੇ ਬੰਦੀ ਸਿੰਘਾਂ ਦਾ ਸੰਘਰਸ਼ ਕਦੋਂ ਤੋਂ ਚੱਲ ਰਿਹਾ ਤੇ ਕਿੱਥੋਂ ਤੱਕ ਚੱਲ ਰਿਹਾ ਤੇ ਹੁਣ ਤੱਕ ਚੱਲ ਰਿਹਾ, ਆਪਾਂ ਉਸ ਗੱਲ ਨੂੰ ਸਮਝ ਕੇ ਜਿਹੜਾ ਆਉਣ ਵਾਲੀ ਰਣਨੀਤੀ ਤੈਅ ਕੀਤੀ ਜਾਵੇ। ਬਾਕੀ ਪੰਥ ਲਈ, ਕੌਮ ਲਈ ਜਿੰਨੇ ਜੋਗੇ ਹੈਗੇ ਆ ਲੱਗੇ ਹੋਏ ਆ, ਪਹਿਲਾਂ ਵੀ ਲੱਗੇ ਸੀ, ਗਾਂਹ ਵੀ ਲੱਗੇ ਰਹਾਂਗੇ। ਕਿਸਾਨ ਯੂਨੀਅਨ ਫਤਿਹ ਵੱਲੋਂ ਪੂਰਾ ਸਮਰਥਨ ਆ, ਪਰ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦਾ ਕੋਈ ਵੀ ਨੁਕਸਾਨ ਹੋਵੇ, ਕੋਈ ਵੀ ਦੁਨੀਆ ਤੋਂ ਜਾਵੇ, ਕੋਈ ਵੀ ਸ਼ਹੀਦ ਹੋਵੇ ਤਾਂ ਹੋਵੇ ਤਾਂ ਉਹਦੀ ਕੋਈ ਪ੍ਰਾਪਤੀ ਹੋ ਜੇ। ਸੋ ਬੰਦੀ ਸਿੰਘ ਆ ਜਿਹੜੇ ਉਹ ਬਾਹਰ ਆਉਣੇ ਚਾਹੀਦੇ ਆ। ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਟੀਮ ਵੀ ਡਿਬਰੂਗੜ੍ਹ ਤੋਂ ਵਾਪਸ ਆਉਣੀ ਚਾਹੀਦੀ ਆ, ਮੰਨਦੇ ਆ, ਚਾਹੁੰਦੇ ਆ ਅਸੀਂ ਵੀ ਆਉਣੀ ਚਾਹੀਦੀ, ਪਰ ਕਿਤੇ ਨਾ ਕਿਤੇ ਆਪ ਦਾ ਨੁਕਸਾਨ ਨਾ ਹੋਵੇ, ਨਾ ਹੀ ਉਹਨਾਂ ਸਿੰਘਾਂ ਦਾ ਨੁਕਸਾਨ ਹੋਣਾ ਚਾਹੀਦਾ, ਨਾ ਆਪਦਾ, ਕਿਉਂਕਿ ਸਰਕਾਰ ਜਿਹੜੀ ਆ ਉਹਨੂੰ ਤਾਂ ਵਧੀਆ ਸਗੋਂ ਵੀ ਭਾਈ ਅਸੀਂ ਤਾਂ ਕੁਝ ਕੀਤਾ ਨਹੀਂ, ਆਪ ਹੀ ਇਹਨਾਂ ਨੇ ਆਪ ਹੀ ਜੀ ਇਹ ਸ਼ਹੀਦ ਹੋ ਗਏ, ਆਪ ਹੀ ਚਲੇ ਗਏ ਜੀ, ਸਾਡਾ ਤਾਂ ਕੋਈ ਹੱਥ ਹੀ ਨਹੀਂ ਇਹਦੇ 'ਚ, ਸੌਖਾ ਉਹਨਾਂ ਨੂੰ। ਸੋ ਸ਼ਾਂਤਮਈ ਸਹਿਜ ਮਤੇ ਨਾਲ ਬੰਦੀ ਸਿੰਘਾਂ ਦੀ ਪਹਿਲਾਂ ਉਹ ਵੀ ਗੱਲ ਕਰ ਲਈਏ ਆਪਾਂ, ਫਿਰ ਆਉਣ ਵਾਲੇ ਸਮੇਂ ਵਿੱਚ ਜਿਹੜੀ ਰਣਨੀਤੀ ਆ ਉਹ ਵੀ ਤੈਅ ਕਰੀਏ। ਬਾਕੀ ਜੋ ਜਿਵੇਂ ਉੱਥੇ ਸੰਘਰਸ਼ਸ਼ੀਲ ਯੋਧੇ ਬੈਠੇ ਹੋਏ ਆ, ਨੌਜਵਾਨ ਬੈਠੇ ਹੋਏ ਆ, ਜਿਵੇਂ ਉਹ ਕਹਿਣਗੇ ਉਹਨਾਂ ਦੇ ਨਾਲ ਆ। ਨੌਜਵਾਨ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਆ ਇਕਾਈ ਦੇ ਸਾਡੀ ਦੇ, ਉਹ ਉੱਥੇ ਪਹੁੰਚ ਰਹੇ ਆ। ਆਉਣ ਵਾਲੇ ਸਮੇਂ ਦੇ ਵਿੱਚ ਵੀ ਲਗਾਤਾਰ ਰਾਤ ਨੂੰ ਉਹ ਜਿਹੜਾ ਉੱਥੇ ਨੌਜਵਾਨ ਵੱਧ ਤੋਂ ਵੱਧ ਜਿਹੜਾ ਉਹ ਸਾਥ ਦਿਆ ਕਰਨਗੇ, ਉੱਥੇ ਡਿਊਟੀ ਨਿਭਾਇਆ ਕਰਨਗੇ। ਦੂਜੇ ਜ਼ਿਲ੍ਹਿਆਂ ਵਾਲਿਆਂ ਨਾਲ ਵੀ ਗੱਲ ਚੱਲ ਰਹੀ ਆ, ਉਹ ਵੀ ਆਉਣਗੇ, ਪਰ ਕੋਈ ਪ੍ਰਾਪਤੀ ਹੋਵੇ, ਕਿਤੇ ਮੋਹਾਲੀ ਮੋਰਚੇ ਵਾਂਗੂ ਕਿਤੇ ਉਹੀ ਨਾ ਹੋਵੇ ਵੀ ਉੱਥੇ ਵੀ ਚਾਰ ਜਾਣੇ ਰਹਿ ਗਏ ਤੇ ਇੱਥੇ ਵੀ ਮੁੜ ਕੇ ਚਾਰ ਜਾਣੇ ਰਹਿਣ। ਕੌਮ ਦੀ ਹਮੇਸ਼ਾ ਚੜ੍ਹਦੀ ਕਲਾ ਚਾਹੁੰਦੇ ਆ। ਬੰਦੀ ਸਿੰਘਾਂ ਦੀ ਗੱਲ ਹੋਣੀ ਚਾਹੀਦੀ ਆ, ਕੌਮ ਦੀ ਗੱਲ ਹੋਣੀ ਚਾਹੀਦੀ ਆ, ਰਾਜ ਦੀ ਗੱਲ ਹੋਣੀ ਚਾਹੀਦੀ ਆ, ਪਰ ਆਪਣਾ ਨੁਕਸਾਨ ਘੱਟ ਕਰਾਈਏ। ਉਹਨਾਂ ਦਾ ਹੋ ਜੇ ਤਾਂ ਬਹੁਤ ਵਧੀਆ ਗੱਲ ਆ, ਉਹਨਾਂ ਦਾ ਹੋ ਜੇ, ਆਪਦਾ ਨਾ ਹੋਵੇ। ਇਹ ਗੱਲ ਨੂੰ ਜਿਹੜਾ ਸੋਚ ਕੇ ਚੱਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।